ਉਹ ਤੁਸੀਂ ਇੱਥੇ ਬੈਠੀਆਂ ਕੀ ਕਰੀ ਜਾਂਦੇ ਹੋ? ਉਧਰ ਬਿਜਲੀ ਵਾਲਿਆਂ ਨੇ ਆਪਣੇ ਮੀਟਰ ਦੀ ਵੀਡੀਓ ਬਣਾ ਲਈ। ਮੈਨੂੰ ਲੱਗਦਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਮੀਟਰ ਦੇ ਵਿੱਚ ਕੋਈ ਗੜਬੜ ਕਰ ਰੱਖੀ ਹੈ।
ਹਾਏ ਮੈਂ ਮਰ ਜਾ, ਆਪਾਂ ਹੁਣ ਕੀ ਕਰ ਗਏ?
ਉਹ ਕਰਨਾ ਕੀ ਆ, ਤੁਸੀਂ ਜਾ ਕੇ ਚਾਹ ਬਣਾਓ। ਜਦੋਂ ਜੇਈ ਆਊਗਾ ਆਪਾਂ ਉਹਨੂੰ ਪਲੋਸ ਕੇ ਦੇਖਾਂਗੇ, ਕੀ ਪਤਾ ਮੰਨ ਹੀ ਜਾਵੇ।
ਉਹ ਨਛੱਤਰ ਸਿੰਘ ਸਾਨਾ ਸੂੰਡਾ ਸਿੰਘ ਦਾ ਘਰ ਇਹੀ ਹੈ?
ਹਾਂਜੀ ਹਾਂਜੀ, ਇਹੀ ਹੈ ਜੀ, ਪਰ ਗੱਲ ਕੀ ਹੋ ਗਈ?
ਆਹੋ, ਤੈਨੂੰ ਕਾਹਨੂੰ ਪਤਾ ਹੈ? ਆ ਕੇ ਜੁਰਮਾਨੇ ਦੀ ਪਰਚੀ ਲੈ ਜਾ। ਬਿਲਕੁਲ ਡਾਇਰੈਕਟ ਮੀਟਰ ਚਲਾ ਰੱਖਿਆ ਯਾਰ ਤੁਸੀਂ।
ਸਾਹਿਬ ਜੀ, ਸਾਨੂੰ ਜੁਰਮਾਨਾ ਨਾ ਪਾਓ, ਅਸੀਂ ਤਾਂ ਬਹੁਤ ਗਰੀਬ ਘਰ ਦੇ ਬੰਦੇ ਆ ਜੀ।
ਸਾਹਿਬ ਜੀ, ਨਾਲੇ ਤੁਸੀਂ ਗਲੀ 'ਚ ਖੜ ਕੇ ਕਾਹਤੋਂ ਰੌਲਾ ਪਾਈ ਜਾਂਦੇ ਹੋ? ਸਾਡੀ ਪਿੰਡ 'ਚ ਬਹੁਤ ਇੱਜ਼ਤ ਹੈ ਜੀ।
ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਈ ਆ ਜੀ, ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਆ ਕੇ ਚਾਹ ਪੀ ਲਓ ਜੀ।
ਉਹ ਤੁਸੀਂ ਮੇਰੀ ਇੰਨੀ ਇੱਜ਼ਤ ਕਰਦੇ ਹੋ ਤਾਂ ਕਰਕੇ ਮੈਂ ਤੁਹਾਨੂੰ ਦੱਸਦਾ, ਜੁਰਮਾਨੇ ਹੁੰਦੇ ਨੇ ਦੋ ਤਰ੍ਹਾਂ ਦੇ, ਇੱਕ ਹੁੰਦਾ ਸਰਕਾਰੀ, ਇੱਕ ਹੁੰਦਾ ਪ੍ਰਾਈਵੇਟ। ਤੁਸੀਂ ਦੱਸੋ ਕਿਹੜਾ ਭਰੋਗੇ?
ਸਾਹਿਬ ਜੀ, ਸਰਕਾਰੀ ਤੇ ਪ੍ਰਾਈਵੇਟ ਵਿੱਚ ਫਰਕ ਕੀ ਹੁੰਦਾ ਜੀ? ਉਹ ਨਾਲ ਤੂੰ ਇੱਥੇ ਖੜੀ ਕੀ ਕਰਦੀ ਐ? ਜਾ ਭੱਜ ਕੇ ਸਾਹਿਬ ਜੀ ਵਾਸਤੇ ਬਰਫੀ ਲੈ ਕੇ ਆ।
ਉਹ ਸਰਕਾਰੀ ਜੁਰਮਾਨਾ ਤਾਂ ਹੁੰਦਾ ਪੂਰਾ 1.5 ਲੱਖ ਰੁਪਈਆ, ਤੇ ਜਿਹੜਾ ਪ੍ਰਾਈਵੇਟ ਹੁੰਦਾ ਉਹ ਹੁੰਦਾ 500 ਰੁਪਈਆ।
ਉਹ ਸਾਹਿਬ ਜੀ, ਸਾਡੇ ਦਿਮਾਗ 'ਚ ਫਰਕ ਥੋੜਾ ਵੀ ਅਸੀਂ ਸਰਕਾਰੀ ਜੁਰਮਾਨਾ ਭਰਾਂਗੇ।